ਇੱਦਾਂ ਜੀ, ਕੱਲ ਸਾਨੂੰ ਨਾ ਦੇਰ ਰਾਤ ਜਿਹਨੂੰ ਕਿ ਕਹਿੰਦੇ ਆ, ਅਰਾਊਂਡ 8:30, 9 ਵਜੇ ਇੱਕ ਸਾਡੇ SHO ਸਾਹਿਬ ਨੂੰ ਜਾਣਕਾਰੀ ਮਿਲੀ ਸੀ ਕਿ ਜਿਹੜਾ ਗੋਲੇਵਾਲ 'ਚ ਇੱਕ ਪਿੰਡ ਪੈਂਦਾ ਘੋਨੀ ਵਾਲਾ, ਉੱਥੇ ਦਾ ਨਾ ਇੱਕ ਬੰਦਾ ਹੈਗਾ ਜਸਪਾਲ ਸਿੰਘ, ਜਿਹੜੀ ਕਿ ਜਿਹੜਾ ਉੱਥੇ ਦਾ ਬਸ਼ਿੰਦਾ ਸੀ ਰਵਦੀਪ, ਉਹ ਵੈਸੇ ਤਾਂ ਦੁਕਾਨ ਕਰਦਾ ਆਪਣੇ ਘੋਨੀ ਵਾਲੇ, ਉੱਥੇ ਗੋਲੇ ਵਾਲੇ, ਉਹਦੀ ਕੱਪੜਿਆਂ ਦੀ ਰੈਡੀਮੇਡ ਗਾਰਮੈਂਟਸ ਦੀ ਦੁਕਾਨ ਹੈ। ਸ਼ਾਮ ਨੂੰ ਜਦੋਂ ਘਰੇ ਆਏ, ਉਹਨਾਂ ਨੂੰ ਪਤਾ ਲੱਗਾ ਘਰ 'ਚ ਹਾਊਸ ਬ੍ਰੇਕ ਜਿਹਨੂੰ ਕਹਿੰਦੇ ਆ, ਉਹ ਹੋਇਆ ਪਿਆ ਸੀ, ਸ਼ੀਸ਼ੇ ਤੋੜ ਕੇ ਕੋਈ ਅੰਦਰ ਵੜਿਆ ਸੀ। ਤਾਂ ਉਹਨਾਂ ਨੇ ਫਿਰ ਚੋਰੀ ਦੀ ਰਪਟ ਕਰਵਾਈ, ਜਿਸ 'ਚ ਕਾਫੀ ਉਹਨੇ ਭਾਰੀ ਮਾਤਰਾ 'ਚ ਪੈਸੇ 14 ਕੁ ਲੱਖ ਰੁਪਈਆ ਲਿਖਾਇਆ, ਨਾਲ ਕੁਝ ਤੋਲੇ ਸੋਨਾ, 3-4 ਤੋਲੇ ਸੋਨਾ ਲਿਖਵਾਇਆ ਸੀ।
ਸਾਨੂੰ ਜਦੋਂ ਜਾਣਕਾਰੀ ਮਿਲੀ, ਸਾਡੇ SHO ਸਾਹਿਬ ਨੂੰ, ਉਹ ਮੌਕੇ ਤੇ ਪਹੁੰਚੇ, ਫਿਰ DSP ਸਾਹਿਬ ਪਹੁੰਚੇ, CIA ਦੀ ਟੀਮ ਪਹੁੰਚੀ, ਤਾਂ ਅਸੀਂ ਜਾ ਕੇ ਮੌਕੇ ਤੇ ਹੀ ਤੁਰੰਤ ਤਫਤੀਸ਼ ਜਿਹਨੂੰ ਵੀ ਕਹਿੰਦੇ ਸ਼ੁਰੂ ਕਰਤੀ ਹੈ। ਅਸੀਂ ਉੱਥੇ ਇਹਦੇ 'ਚ ਖਾਸ ਗੱਲ ਇਹ ਹੈ ਕਿ ਸਾਡੇ ਕੋਲ ਇੱਕ ਸਪੈਸ਼ਲੀ ਟ੍ਰੇਨਡ ਅਲੱਗ-ਅਲੱਗ ਕਿਸਮ ਦੇ ਡੌਗ ਹੈਗੇ ਆ, ਜਿਹਦੇ 'ਚ ਇੱਕ ਸਨਿਫਰ ਡੌਗ ਹੈਗਾ ਜਿਹੜਾ ਪੈੜਾਂ ਫੜਦਾ, ਜਿਹਨੂੰ ਆਪਾਂ ਆਨੇ ਪੰਜਾਬੀ। ਉੱਥੇ ਚੋਰ ਦੀਆਂ ਪੈੜਾਂ ਲੱਗੀਆਂ ਹੋਈਆਂ ਸੀ ਤੇ ਉਹ ਸਨਿਫਰ ਡੌਗ ਨੇ ਪੈੜਾਂ ਉਹ ਤਕਰੀਬਨ ਉਹਦੀਆਂ ਜਦੋਂ ਚੋਰ ਦੀਆਂ ਫੜ ਲਈਆਂ ਤਾਂ ਤਕਰੀਬਨ 5 ਕਿਲੋਮੀਟਰ ਤੱਕ ਸਾਡਾ ਜਿਹੜਾ ਡੌਗ ਹੈਗਾ ਉਹਨੂੰ ਟਰੇਸ ਕਰਕੇ ਪੁਲਿਸ ਵਾਲੇ ਤੇ ਉਹ ਜਾਣੇ ਰਲ ਕੇ ਟਰੇਸ ਕਰਕੇ ਲੈ ਗਏ। ਉਹਨੂੰ ਰਸਤਾ ਸਾਨੂੰ ਜੋ ਦਿਖਾਇਆ ਉੱਤੇ ਹੀ ਚੱਲਦੇ ਚੱਲਦੇ ਤੇ ਵਿਦਇਨ 2 ਆਵਰਸ ਅਸੀਂ ਉਹ ਜਾਣੀ ਕਿ ਚੋਰ ਨੂੰ ਟਰੇਸ ਕਰ ਲਿਆ ਤੇ ਜਾਣੀ ਕਿ ਨਾਲੋਂ ਨਾਲ ਸਾਡਾ ਜਿਹੜਾ ਕਿ ਮਾਲ ਸੀ ਉਹ ਰਿਕਵਰ ਹੋ ਗਿਆ। 3-4 ਤੋਲੇ ਸੋਨਾ ਸੀ, 5 ਲੱਖ ਰੁਪਈਆ ਸੀ, ਉਹ ਸਾਰਾ ਹੀ ਰਿਕਵਰ ਕਰ ਲਿਆ। ਉਹ ਫਿਰ ਚੋਰ ਵੀ ਫੜ ਲਿਆ। ਖਾਸੀਅਤ ਇਹਦੇ ਵਿੱਚ ਇਹ ਹੈ ਕਿ ਜਿਹੜਾ ਸਾਡਾ ਸਪੈਸ਼ਲੀ ਟ੍ਰੇਨਡ ਹੈਗਾ, ਚਲੋ ਅਸੀਂ ਵੀ ਮੌਕੇ 'ਤੇ ਤੁਰੰਤ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਨੇ ਸਾਡੀ ਬੜੀ ਜਿਹੜੀ ਟਰੇਸਰ ਡੌਗ ਨੇ ਬੜੀ ਹੈਲਪ ਕੀਤੀ ਹੈ।
ਕਿੰਨੇ ਬੰਦਿਆਂ ਨੇ ਚੋਰੀ ਕੀਤੀ, ਇਕੱਲਾ ਹੀ ਸੀ ਜਾਂ?
ਇਕੱਲਾ ਸੀ ਜੀ, ਇਹ ਇਕੱਲਾ ਹੀ ਸੀ ਜੋ ਹੈਗਾ ਬੰਦਾ ਸੀ ਉਹ ਨੇੜੇ ਹੀ ਉੱਥੇ ਜਾਣੀ ਕਿ ਖੇਤਾਂ 'ਚ ਉਹਦਾ ਘਰ ਹੈਗਾ, ਉਹ ਇਕੱਲਾ ਹੀ ਬੰਦਾ ਸੀ।
ਟੋਟਲ ਅਮਾਉਂਟ ਕਿੰਨੀ ਦੱਸੀ ਗਈ ਹੈ?
ਉਹਨਾਂ ਨੇ ਕਿਹਾ ਕਿਉਂਕਿ ਜਦੋਂ ਸ਼ੁਰੂ 'ਚ ਪ੍ਰੀਲਿਮਿਨਰੀ ਜਾਣਕਾਰੀ ਤੁਰੰਤ ਸਾਨੂੰ ਦਿੱਤੀ ਅਸੀਂ ਤੇ ਫਿਰ ਨਾਲੋਂ ਨਾਲ ਹੀ FIR ਦਰਜ ਕਰਤੀ ਨਾ ਜੀ। ਉਦੋਂ ਉਹਨਾਂ ਨੇ ਅਕਾਊਂਟ ਫੋਰ ਕੀਤਾ ਨਹੀਂ, ਉਦੋਂ ਤੇ ਉਹਨਾਂ ਨੇ 14 ਲੱਖ ਰੁਪਈਆ ਤੇ 4 ਕੁ ਤੋਲੇ, 4-5 ਤੋਲੇ ਸੋਨਾ ਲਿਖਾਇਆ ਸੀ, ਬਟ ਜਿਹੜਾ ਰਿਕਵਰ ਹੋਇਆ 5 ਲੱਖ ਰੁਪਈਆ ਤੇ 4 ਤੋਲੇ ਸੋਨਾ ਹੈ। ਫਿਰ ਉਹ ਟੈਲੀ ਕੀਤਾ ਉਹਨਾਂ ਨੇ ਜਿਹੜੇ ਆਪਣੇ ਕੰਪਲੇਨੈਂਟ ਹੈ FIR ਦੇ, ਤੇ ਉਹ ਜਿੰਨਾ ਸੀ, ਜਿੰਨਾ ਰਿਕਵਰ ਹੋਇਆ ਤੇ ਓਨਾ ਹੀ ਨਿਕਲਿਆ। ਉਹ ਕਹਿੰਦੇ ਪਹਿਲਾਂ ਸਾਨੂੰ ਆਈਡੀਆ ਨਹੀਂ ਸੀ ਕਿਉਂਕਿ ਉਹਨਾਂ ਦੇ ਘਰੇ ਕਈ ਵਾਰੀ ਪੈਸੇ ਵਪਾਰੀ ਹੈਗੇ ਜ਼ਿਆਦਾ ਹੁੰਦੇ ਆ, ਬਟ ਅਲਟੀਮੇਟਲੀ ਉਹ ਜੋ ਰਿਕਵਰ ਹੋਇਆ ਓਨਾ ਹੀ ਚੋਰੀ ਹੋਇਆ ਸੀ।
ਤੁਹਾਡੇ ਵੱਲੋਂ ਕਿੱਦਾਂ ਕੰਮ ਕੀਤੀ ਗਈ?
ਅਸੀਂ ਇੱਕ ਜਿੱਦਾਂ ਤੁਹਾਨੂੰ ਦੱਸਿਆ ਕਿ ਤੁਰੰਤ ਮੌਕੇ 'ਤੇ ਪਹੁੰਚੇ, FIR ਚਲੋ ਲਾਂਚ ਕਰਨੀ ਹੁੰਦੀ, ਪੁਲਿਸ ਦੀ ਡਿਊਟੀ ਹੁੰਦੀ ਹੈ। ਇਹ 'ਚ ਸਾਡਾ ਜਿਹੜਾ ਇੱਕ CIA team ਪਹੁੰਚੀ, ਆਪਣੇ DSP ਸਾਹਿਬ ਫਿਰ ਪਹੁੰਚੇ ਤੇ ਸਪੈਸ਼ਲਾਈਜ਼ਡ ਡੌਗ ਹੈਗਾ ਕਿਉਂਕਿ ਉੱਥੇ ਪੈੜਾਂ ਸੀ, ਫੋਰੈਂਸਿਕ ਟੀਮਾਂ ਵੀ ਅਸੀਂ ਬੁਲਾਈਆਂ, ਤੇ ਉਹ ਡੌਗ ਨੇ ਜਿਹੜੀਆਂ ਪੈੜਾਂ ਜਿਹੜੀਆਂ ਫੜ ਲਈਆਂ ਤੇ ਤਕਰੀਬਨ ਉਹ 5 ਕਿਲੋਮੀਟਰ ਪੁਲਿਸ ਦੀਆਂ ਟੀਮਾਂ ਤੇ ਡੌਗ ਉਹਦੇ ਡੌਗ ਦੇ ਪਿੱਛੇ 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 ਚੱਲਦੀਆਂ ਰਹੀਆਂ ਤੇ ਅਲਟੀਮੇਟਲੀ ਉਹ ਸਾਨੂੰ ਚੋਰ ਦੇ ਘਰੇ ਹੀ ਲੈ ਗਿਆ। ਵਿਦਇਨ 2 ਆਵਰਸ ਫਿਰ ਇਹ ਸਾਰਾ ਕੁਝ ਹੋ ਗਿਆ, ਚੋਰ ਟਰੇਸ ਹੋ ਗਿਆ। ਚਲੋ ਅੱਜ ਉਹਦੇ ਤੋਂ ਅਸੀਂ ਰਿਕਵਰੀ ਵੀ ਕਰਵਾ ਲਈ ਹੈਗੀ ਆ ਤਾਂ ਬੰਦਾ ਅਰੈਸਟ ਵੀ ਕਰ ਲਿਆ।
ਸਰ, ਉਹਦੀ ਪ੍ਰੋਫਾਈਲ ਕੀ ਹੈ ਪਹਿਲਾਂ ਕੋਈ?
ਨਹੀਂ, ਉਹਦੇ ਤੋਂ ਪਹਿਲਾਂ ਕੋਈ ਕ੍ਰਿਮੀਨਲ ਕੇਸ ਨਹੀਂ ਜੀ, ਉਹ ਜਾਣੀ ਕਿ ਇੱਕ ਨਾਰਮਲ ਬਾਸ਼ਿੰਦਾ ਸੀ। ਅੱਜ ਹੁਣ ਪਹਿਲੇ ਹੀ ਹੁਣ ਫੜਿਆ ਹੈਗਾ, ਹੁਣ ਪੁੱਛਦੇ ਆ ਕਿਤੇ ਹੋਰ ਨਾ ਕਿਤੇ ਕਈ ਵਾਰੀ ਕੀਤੀਆਂ ਹੋਣ, ਬਟ ਉਹਦੇ ਤੇ ਹਾਲੇ ਤਾਈਂ ਕੋਈ ਕ੍ਰਿਮੀਨਲ ਉਹਦਾ ਪ੍ਰੋਫਾਈਲ ਨਿਕਲਿਆ ਨਹੀਂ। ਜਾਣੀ ਕਿ ਛੋਟਾ ਕਿਸਾਨ ਹੈਗਾ, 7-8 ਕਿੱਲੇ ਜ਼ਮੀਨ ਵਾਲਾ।
ਤੇ ਜਿਨ੍ਹਾਂ ਦੇ ਚੋਰੀ ਹੋਈ ਹੈ ਉਹਨਾਂ ਨੂੰ ਪ੍ਰੋਫਾਈਲ ਕੀ?
ਉਹ ਜਾਣੀ ਕਿ ਮੀਆਂ ਬੀਬੀ ਹੈ ਜੀ, ਇੱਕ ਬੀਬੀ ਉਹਨਾਂ ਦੀ ਸਰਕਾਰੀ ਟੀਚਰ ਨੇ ਤੇ ਆਪ ਉਹਦੀ ਜਿਹਨੂੰ ਆਨੇ ਆਪਾਂ ਤੁਹਾਨੂੰ ਦੱਸਿਆ ਗੋਲੇਵਾਲ ਰੈਡੀਮੇਡ ਕੱਪੜੇ ਦੀ ਦੁਕਾਨ।
ਮੇਰਾ ਨਾਮ ਰਵਦੀਪ ਸਿੰਘ ਹੈ ਜੀ।
ਤੇ ਕੀ ਘਟਨਾ ਹੋਈ ਸੀ ਇਹ?
ਇੱਕ ਲੜਕੇ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਘਰ ਦੇ ਵਿੱਚ ਤੇ ਉਹ ਉਸਨੇ ਵਾਰਦਾਤ ਕੀਤੀ ਜੀ ਤੇ ਵਾਰਦਾਤ ਤੋਂ ਤੁਰੰਤ ਹੀ ਅਸੀਂ ਚੌਂਕੀ 'ਚ ਇਤਲਾਹ ਕੀਤੀ। ਫਰੀਦਕੋਟ ਪੁਲਿਸ ਦਾ ਮੈਂ ਬਹੁਤ ਧੰਨਵਾਦ ਕਰਦਾ ਜੀ। ਤੁਰੰਤ ਹੀ 20 ਤੋਂ 25 ਮਿੰਟਾਂ ਦੇ ਵਿੱਚ ਪੁਲਿਸ ਨੇ ਪਹੁੰਚ ਕੇ ਤੇ ਬੰਦਾ ਰਿਕਵਰੀ ਕੀਤਾ, ਸਮਾਨ ਰਿਕਵਰੀ ਕੀਤਾ। ਜਿੰਨਾ ਟੋਟਲ ਮੇਰਾ ਸਮਾਨ ਸੀਗਾ ਸਾਰਾ ਮੈਨੂੰ ਦਵਾ ਕੇ ਦਿੱਤਾ ਜੀ। ਸਮਾਨ ਮੇਰੇ ਕੋਲੇ ਪ੍ਰੈਜ਼ੈਂਟ ਆ ਗਿਆ ਜੀ ਤੇ ਮੈਂ ਪੰਜਾਬ ਪੁਲਿਸ ਦਾ, ਫਰੀਦਕੋਟ ਪੁਲਿਸ ਦਾ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਨਾ ਇਹ ਬੰਦਿਆਂ ਨੂੰ ਨੱਥ ਪਾਈ ਜਾਵੇ।
ਕੀ ਸਮਾਨ ਸੀ ਔਰ ਕਿੰਨਾ ਕੁ ਸੀ?
ਕੁਛ ਕੈਸ਼ ਸੀਗਾ ਜੀ, ਕੁਛ ਗੋਲਡ ਸੀਗਾ ਤੇ ਟੋਟਲ ਸਮਾਨ ਦੀ ਰਿਕਵਰੀ ਹੋ ਗਈ ਹੈ।
ਤੇ ਤੁਸੀਂ ਕੀ ਕਾਰੋਬਾਰ ਕਰਦੇ ਹੋ?
ਮੇਰਾ ਇੱਕ ਸ਼ੋਰੂਮ ਹੈ ਜੀ ਤੇ ਖੇਤੀਬਾੜੀ ਦਾ ਕੰਮ ਕਰਦਾ ਜੀ ਮੈਂ ਨਾਲ।
ਕਿੰਨੇ ਵਜੇ ਨੂੰ ਇਹ ਘਟਨਾ ਵਾਪਰੀ ਹੈ ਔਰ ਤੁਸੀਂ ਪਰਿਵਾਰ ਕਿੱਥੇ ਸੀ ਔਰ ਕਿਸ ਤਰੀਕੇ ਦੇ ਨਾਲ ਘਟਨਾ ਵਾਪਰੀ?
ਕਿੰਨੇ ਚਰਚ
ਅਸੀਂ ਸ਼ਾਪ ਤੋਂ ਜਦੋਂ ਘਰ ਵਾਪਸ ਜਾ ਰਹੇ ਸੀਗੇ ਜੀ, ਘਰ ਦੇ ਜਿੱਦਾਂ ਹੀ ਅਸੀਂ ਜਾ ਕੇ ਲੋਕ ਖੋਲ੍ਹਦੇ ਹਾਂ ਜੀ, ਸਾਰੇ ਘਰ ਦੀ ਤੋੜ ਫੋੜ ਕੀਤੀ ਵੀ ਸੀਗੀ। ਲੋਕਰ ਵੀ ਗਾਇਬ ਸੀਗਾ ਜਿਹਦੇ ਵਿੱਚ ਕੈਸ਼ ਤੇ ਗੋਲਡ ਸੀਗਾ ਜੀ ਤੇ ਉਹ ਤੁਰੰਤ ਹੀ ਅਸੀਂ ਪੁਲਿਸ ਪਾਰਟੀ ਨੂੰ ਇਤਲਾਹ ਕੀਤੀ ਜੀ। ਸਾਡੇ ਕੋਲੇ 20 ਮਿੰਟਾਂ ਦੇ ਵਿੱਚ 25 ਪੁਲਿਸ ਪਾਰਟੀ ਪਹੁੰਚ ਗਈ, ਐਸਐਚਓ ਸਾਹਿਬ ਪਹੁੰਚ ਗਏ, ਡਿਪਟੀ ਸਾਹਿਬ ਪਹੁੰਚ ਗਏ, ਐਸਪੀ ਸਾਹਿਬ ਪਹੁੰਚ ਗਏ। ਨਾਲ ਦੀ ਨਾਲ ਤੁਰੰਤ ਮੌਕੇ ਤੇ ਕਾਰਵਾਈ ਕਰਕੇ ਮੌਕੇ ਤੇ ਬੰਦੇ ਨੂੰ ਸਪੁਰਦ ਕਰਕੇ ਸਾਡੇ ਸਮਾਨ ਦੀ ਰਿਕਵਰੀ ਕਰਵਾਈ। ਮੈਂ ਧੰਨਵਾਦ ਕਰਦਾ ਫਰੀਦਕੋਟ ਪੁਲਿਸ ਦਾ ਤੇ ਤਹਿ ਦਿਲੋਂ ਧੰਨਵਾਦ ਹੈ।
ਤੇ
ਹੁਣ ਹਜੇ ਵੀ ਕਈ ਵਾਰ ਇਹ ਲੋਕ ਕਹਿ ਰਹੇ ਆ ਕਿ ਪੁਲਿਸ ਮੌਕੇ ਤੇ ਨਹੀਂ ਪਹੁੰਚਦੀ ਗੀ, ਹੱਲ ਨਹੀਂ ਕਰਦੀ ਗੀ। ਤੁਸੀਂ ਇਹ ਸੁਨੇਹਾ ਲੋਕਾਂ ਨੂੰ ਕੀ ਦੇਣਾ ਚਾਹੋਗੇ?
ਮੇਰੇ ਵਾਸਤੇ ਜੀ ਪੁਲਿਸ ਹਰ ਇੱਕ ਵਾਸਤੇ ਹੀ ਰੱਬ ਬਣ ਕੇ ਆਈ ਆ ਜੀ। ਇਹ ਇੱਕ ਸਿਰਫ ਅਫਵਾਹ ਹੁੰਦੀਆਂ। ਪੰਜਾਬ ਪੁਲਿਸ ਆਪਣੇ ਲਈ ਬਣੀ ਆ, ਆਪਣੀ ਸਹਾਇਤਾ ਲਈ ਬਣੀ ਆ ਤੇ ਮੈਂ ਉਹਦੀ ਜਿਉਂਦੀ ਜਾਗਦੀ ਉਦਾਹਰਨ ਆ। ਤੁਸੀਂ ਮੰਨੋ 20-25 ਮਿੰਟ, 30 ਮਿੰਟ ਦੇ ਵਿੱਚ, 2 ਘੰਟਿਆਂ ਦੇ ਵਿੱਚ ਬੰਦਾ ਰਿਕਵਰ ਕਰਕੇ ਸਾਰਾ ਸਮਾਨ ਮੈਨੂੰ ਸਪੁਰਦ ਕਰ।
ਯਾਨੀ ਕਿ ਮੰਨਦੇ ਹੋ ਤੁਹਾਡੀ ਜਿਹੜੀ ਮਿਹਨਤ ਮਜ਼ਦੂਰੀ ਦਾ ਜੋ ਵੀ ਬੈਨੀਫਿਟ ਮਿਲੂਗਾ, ਉਹ ਤੁਹਾਨੂੰ ਜਲਦੀ ਮਿਲੂਗਾ?
ਬਿਲਕੁਲ ਬਿਲਕੁਲ ਜੀ। ਮੈਂ ਪੰਜਾਬ ਪੁਲਿਸ, ਫਰੀਦਕੋਟ ਪੁਲਿਸ ਦਾ ਖਾਸ ਤੌਰ ਤੇ ਧੰਨਵਾਦ ਕਰਦਾ। ਸਾਡੇ ਐਸਐਚਓ ਸਾਹਿਬ ਆ ਜੀ, ਇੰਚਾਰਜ ਸਾਹਿਬ ਆ, ਡਿਪਟੀ ਸਾਹਿਬ ਆ, ਐਸਪੀ ਸਾਹਿਬ ਆ, ਬਹੁਤ ਬਹੁਤ ਐਸਐਸਪੀ ਮੈਡਮ ਆ ਜੀ, ਬਹੁਤ ਧੰਨਵਾਦ। ਤੇ ਇਹਨਾਂ ਬੰਦਿਆਂ ਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਵੇ ਜੀ, ਤਾਂ ਜੋ ਅੱਗੇ ਤੋਂ ਇਹੋ ਜਿਹੀਆਂ ਹਰਕਤਾਂ ਵਾਰਦਾਤਾਂ ਨਾ ਕਰਨ। ਹਰ ਇੱਕ ਦੀ ਹੱਕ ਹਲਾਲ ਦੀ ਕਮਾਈ ਹੁੰਦੀ ਆ ਜੀ ਤੇ ਧੰਨਵਾਦ।
ਇਹ ਬੰਦੇ ਨੂੰ ਤੁਸੀਂ ਜਾਣਦੇ ਸੀ?
ਨਹੀਂ ਜੀ, ਬਹੁਤ ਘੱਟ। ਮੈਂ ਤਾਂ ਇਹ ਬੰਦੇ ਨੂੰ ਦੇਖਿਆ ਹੀ ਪਹਿਲੀ ਵਾਰੀ ਆ ਜੀ ਤੇ ਆਪਾਂ ਇਹਦੇ ਨਾਲ ਕੋਈ ਜਾਣਕਾਰੀ।
ਤੁਹਾਡੇ ਪਿੰਡ ਦਾ ਹੀ ਬੰਦਾ?
ਇਹ ਨਾਲ ਦੇ ਪਿੰਡ ਦਾ ਜੀ, ਪੱਖੀ ਖੁਰਦ ਦਾ ਬੰਦਾ ਜੀ। ਇਹਨੇ ਪਹਿਲਾਂ ਵੀ ਕਾਫੀ ਵਾਰਦਾਤਾਂ ਕੀਤੀਆਂ ਤੇ ਚਲੋ ਨੱਥ ਨਹੀਂ ਪਈ ਇਹਨੂੰ, ਪਰ ਮੈਂ ਇਸ ਵਾਰੀ ਇਹ ਬੇਨਤੀ ਕਰੂੰਗਾ ਇਹ ਚੋਰ ਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਵੇ ਤਾਂ ਅੱਗੇ ਤੋਂ ਇਹ ਵਾਰਦਾਤਾਂ ਨਾ ਹੋ ਸਕਣ, ਕਿਉਂਕਿ ਹਰ ਇੱਕ ਆਪਦੀ ਹੱਕ ਦੀ ਕਮਾਈ ਹੁੰਦੀ ਹੈ ਜੀ ਤੇ ਇਹ ਚੋਰਾਂ ਲਈ ਨਹੀਂ, ਇਹ ਤੇ ਚੰਗੀ ਤਰ੍ਹਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਧੰਨਵਾਦ।